ਆਪਾਂ ਪਾ ਦੇਵਾਂਗੇ ਉੱਪਰ ਪਨੀਰ। ਪਨੀਰ ਯਾਦ ਰੱਖਿਓ, ਗੈਸ ਕਰਕੇ ਬੰਦ ਤੇ ਫੇਰ ਪਾਉਣੀ ਆਪਾਂ ਜਦੋਂ ਸਰਵ ਕਰਨ ਲੱਗਣਾ। ਬੇਸ਼ੱਕ ਡੋਂਗੇ ਵਿੱਚ ਵੀ ਪਾ ਸਕਦੇ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਚਿਲੀ ਪਨੀਰ, ਤੇ ਜਿਹਦੇ ਲਈ ਆਹ ਆਪਾਂ ਪਹਿਲਾਂ ਤਾਂ ਉੱਦਾਂ ਪਿਆਜ਼ ਵਗੈਰਾ ਕੱਟ ਲਏ, ਸ਼ਿਮਲਾ ਮਿਰਚ ਵੀ ਇਹਦੇ ਵਿੱਚ ਹੀ ਆ। ਤੇ ਆਹ ਆਪਾਂ ਹੁਣ ਟਮਾਟਰ ਕੱਟ ਰਹੇ ਹਾਂ। ਇਹ ਜਿਹੜਾ ਬਾਹਰਲਾ ਹਿੱਸਾ ਇਹਨੂੰ ਅੱਡ ਕੱਢ ਲੈਣਾ, ਵਿਚਲਾ ਜਿਹੜਾ ਪਲਪ ਹੁੰਦਾ ਇਹ ਆਪਾਂ ਅਲੱਗ ਕਰ ਲੈਣਾ। ਤੇ ਹੁਣ ਆਪਾਂ ਥੋੜਾ ਕੁ ਪਾਵਾਂਗੇ ਘਿਓ, ਜ਼ਿਆਦਾ ਨਹੀਂ ਪਾਉਂਦੇ। ਇਹਦੇ ਵਿੱਚ ਆਪਾਂ ਇਹਨਾਂ ਨੂੰ ਕਰ ਲਵਾਂਗੇ ਫਰਾਈ। ਤੇ ਆ ਆਪਾਂ ਪਿਆਜ਼ ਜਿਹੜੇ ਆ ਐਵੇਂ ਐਵੇਂ ਕੱਲਾ ਕੱਲਾ ਕਰਕੇ ਜਿਹੜਾ ਪਾ ਦੇਵਾਂਗੇ। ਇਹਨੂੰ ਆਪਾਂ ਪਹਿਲਾਂ ਹੀ ਫਰਾਈ ਕਰਾਂਗੇ। ਘਿਓ, ਤੇਲ ਤੁਸੀਂ ਰਿਫਾਈਂਡ ਜੋ ਵੀ ਯੂਜ਼ ਕਰਦੇ ਉਹਦੇ ਚ ਕਰ ਲਿਓ। ਇਹ ਆਪਾਂ ਬਰੀਕ ਬਰੀਕ ਕੱਟ ਕੇ ਐਂ ਲੰਬਾ ਲੰਬਾ ਰੈਸਟੋਰੈਂਟ ਸਟਾਈਲ ਬਣਾਵਾਂਗੇ। ਅਦਰਕ ਪਾਇਆ, ਇਹ ਆਪਸ਼ਨਲ ਆ, ਜੇ ਤੁਸੀਂ ਪਾਉਣਾ ਚਾਹੋ ਪਾ ਵੀ ਸਕਦੇ ਹੋ, ਜੇ ਤੁਹਾਨੂੰ ਨਹੀਂ ਪਸੰਦ ਨਹੀਂ ਵੀ ਪਾ ਸਕਦੇ। ਹਲਕਾ ਹਲਕਾ ਇਹਦਾ ਕਲਰ ਚੇਂਜ ਹੋਣ ਲੱਗ ਗਿਆ ਵੀ ਇਹ ਆਪਣੇ ਫਰਾਈ ਹੋ ਗਏ ਪਿਆਜ਼, ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਜਿਹੜਾ ਅਦਰਕ ਪਾਉਣਾ ਹੈ ਤੁਸੀਂ ਉਹ ਐਂ ਕੋਸ਼ਿਸ਼ ਕਰਿਓ ਵੀ ਤੁਸੀਂ ਨਾ ਵੀ ਜਿਹੜਾ ਕੂਲਾ ਜਿਹਾ ਅਦਰਕ ਹੁੰਦਾ ਤਾਜ਼ਾ ਤਾਜ਼ਾ ਜਿਹਾ ਉਹ ਵਾਲਾ ਲਾਓ, ਕਿਉਂਕਿ ਬਾਹਲਾ ਜਿਹੜਾ ਵਾਲਾਂ ਜਿਹਾ ਵਾਲਾ ਹੁੰਦਾ ਆ ਉਹ ਨਹੀਂ ਫਿਰ ਵਧੀਆ ਲੱਗਦਾ ਖਾਣ 'ਚ। ਤੇ ਹੁਣ ਆਪਾਂ ਇਹਨਾਂ ਨੂੰ ਲਵਾਂਗੇ ਕੱਢ, ਆ ਪਲੇਟ 'ਚ ਆਪਾਂ ਕੱਢ ਲਾਂਗੇ। ਹੁਣ ਆਪਾਂ ਇਹਦੇ 'ਚ ਪਾ ਦਿੱਤੀ ਸ਼ਿਮਲਾ ਮਿਰਚ, ਮੇਰੇ ਕੋਲੇ ਇੱਕ ਹੀ ਸੀਗੀ, ਵੈਸੇ ਦੋ ਵੀ ਪਾ ਸਕਦੇ ਹੋ ਜੇ ਪਨੀਰ ਜ਼ਿਆਦਾ ਆ। ਉਦਾਂ ਮੈਂ ਸਬਜ਼ੀ ਵੀ ਥੋੜੀ ਬਣਾਉਣੀ ਸੀ ਲੰਚ ਲੰਚ ਲਈ ਬਸ। ਕੰਬਣ ਲੱਗ ਪਈਆਂ ਸ਼ਿਮਲਾ। ਇਹ ਦੇਖੋ, ਇਹਦਾ ਰੰਗ ਵੀ ਬਦਲਣ ਲੱਗ ਪਿਆ ਵੀ ਖਾਣ ਯੋਗ ਹੋ ਗਈ। ਆਪਾਂ ਫਰਾਈ ਕਰ ਲਈ, ਜ਼ਿਆਦਾ ਵੀ ਨੀ ਇਹਨੂੰ ਕਰਨੇ ਵੀ ਜਿਹੜਾ ਮੁੜ ਕੇ ਸਬਜ਼ੀ 'ਚ ਪਾਇਆ ਘੋਲੀ ਜਾਵੇ ਹਨਾ, ਵੀ ਟੇਸਟ ਵੀ ਆਵੇ। ਇੰਨੀ ਕੁ ਆਪਾਂ ਫਰਾਈ ਕਰ ਲਈ। ਹੁਣ ਆਪਾਂ ਇਹਨੂੰ ਵੀ ਲਵਾਂਗੇ ਕੱਢ।
ਸਾਰਾ ਕੁਝ ਆਪਾਂ ਇੱਕ ਜਗ੍ਹਾ ਹੀ ਪਾ ਲਿਆ। ਹੁਣ ਹੁਣ ਆਪਾਂ ਘਿਓ ਨਹੀਂ ਪਾਉਂਦੇ, ਕਿਉਂ ਪਨੀਰ ਚ ਉਦਾਂ ਹੀ ਘਿਓ ਬਹੁਤ ਹੁੰਦਾ ਆਪਣਾ ਹੀ ਉਹਦਾ, ਤੇ ਇਸ ਕਰਕੇ ਆਪਾਂ ਪਾਵਾਂਗੇ ਤੇਲ। ਫਰੈਸ਼ ਪਨੀਰ ਹੈ, ਇਹ ਵੀ ਆਪਾਂ ਘਰੇ ਹੀ ਬਣਾਇਆ ਆ। ਤੇ ਜੇ ਤੁਸੀਂ ਨਹੀਂ ਬਣਾ ਸਕਦੇ ਤਾਂ ਤੁਸੀਂ ਬਾਜ਼ਾਰ ਚੋਂ ਲੈ ਆਵੋ, ਯਾਨੀ ਕਿ ਜਿੰਨਾ ਕੁ ਮੈਂ ਪਾਇਆ ਸਮਾਨ, ਪਾਈਆ ਪਨੀਰ ਪਾ ਸਕਦੇ ਤੁਸੀਂ ਇਹਦੇ ਵਿੱਚ। ਹਾਂਜੀ, ਆਪਣਾ ਤੇਲ ਹੋ ਗਿਆ ਗਰਮ। ਬਣਾਈ ਜਾਂਦੇ। ਹੁਣ ਆਪਾਂ ਟੁਕੜਾ ਪਾ ਦਾਂਗੇ ਦਾਲਚੀਨੀ ਦਾ। ਨਾਲ ਇਹਦੇ ਪਾ ਦੇਵਾਂਗੇ ਆਪਾਂ ਜੀਰਾ। ਇਹ ਆਪਾਂ ਪਾ ਦਿੱਤਾ ਮਸਾਲਾ, ਅਦਰਕ ਪਿਆਜ਼ ਗ੍ਰਾਈਂਡ ਕਰਕੇ। ਆਪਾਂ ਪਾ ਦਿੱਤਾ ਟਮਾਟਰ ਦਾ ਪਲਪ। ਫਿਰ ਆਪਾਂ ਪਾ ਦੇਵਾਂਗੇ ਨਮਕ। ਇੱਕ ਚਮਚ ਪਾਇਆ, ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਜੇ ਜ਼ਿਆਦਾ ਵੱਧ ਘੱਟ ਵੱਧ ਖਾਂਦੇ ਹੋ ਤਾਂ। ਇੱਕ ਚਮਚ ਆਪਾਂ ਪਾ ਦੇਵਾਂਗੇ ਲਾਲ ਮਿਰਚ, ਇਹ ਵੀ ਤੁਸੀਂ ਆਪਣਾ ਵੱਧ ਘੱਟ ਪਾ ਸਕਦੇ ਹੋ। ਅਸੀਂ ਥੋੜਾ ਸਪਾਈਸੀ ਖਾਂਦੇ ਹਾਂ, ਇਸ ਕਰਕੇ ਥੋੜੀ ਜਿਹੀ ਵੱਧ ਹੀ ਪਾਉਂਦੇ। ਚਮਚ ਹਲਦੀ। ਬੇਸਿਕ ਮਸਾਲੇ ਪਾਏ ਆ, ਕੋਈ ਐਕਸਟਰਾ ਕੋਈ ਪਨੀਰ ਮਸਾਲਾ ਵਗੈਰਾ ਕੋਈ ਨਹੀਂ ਆਪਾਂ ਐਡ ਕੀਤਾ। ਜਿਹੜੇ ਆਪਾਂ ਰੂਟੀਨ 'ਚ ਵਰਤਦੇ ਆ ਘਰ, ਉਹੀ ਕੁਛ ਪਾਇਆ। ਥੋੜਾ ਕੁ ਆਪਾਂ ਪਾਵਾਂਗੇ ਪਾਣੀ।
ਥੋੜਾ ਹੀ ਆਪਾਂ ਪਾ ਦੇਵਾਂਗੇ ਗਰਮ ਮਸਾਲਾ। ਇਸ ਵੀ ਘਰ ਦਾ ਹੀ ਬਣਾਇਆ ਹੋਇਆ ਸੀ ਆਪ ਹੀ, ਬਾਜ਼ਾਰ ਵਾਲਾ ਨਹੀਂ ਲਿਆਉਂਦੇ। ਤੇ ਆਹ ਵੇਖ ਲਓ, ਇਹ ਆਪਣੀ ਗਰੇਵੀ ਜਿਹੜੀ ਹੈ ਬਣ ਕੇ ਹੋ ਗਈ ਤਿਆਰ। ਤੇ ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ, ਥੋੜਾ ਜਿਹਾ ਇਹਨੂੰ ਗੜਕਾ ਲੱਗ ਜਾਵੇ, ਰੇਜਾ ਜਿਹਾ ਪੈ ਜਾਵੇ, ਤੇ ਫਿਰ ਆਪਾਂ ਪਨੀਰ ਪਾ ਦੇਵਾਂਗੇ ਇਹਦੇ ਵਿੱਚ। ਹੂੰ ਆਹ ਦੇਖੋ, ਬਿਲਕੁਲ ਸੌਫਟ ਬਣਿਆ ਵੀ, ਐ ਨਹੀਂ ਬਾਜ਼ਾਰ ਵਾਂਗੂ ਰਬੜ ਜੀ, ਤੇ ਖਾਣ 'ਚ ਵੀ ਬਹੁਤ ਵਧੀਆ। ਬੱਚਿਆਂ ਨੂੰ ਜਾਂ ਕਈ ਵਾਰੀ ਡਾਕਟਰ ਨੇ ਦੱਸਿਆ ਹੁੰਦਾ ਤਾਂ ਇਹ ਬਹੁਤ ਵਧੀਆ ਆ ਵੀ ਘਰੇ ਬਣਾ ਕੇ। ਡੇਢ ਕਿਲੋ ਦੁੱਧ ਦਾ ਬਣਾਇਆ ਸੀ, ਜ਼ਿਆਦਾ ਦੁੱਧ ਵੀ ਨਹੀਂ ਪਾਇਆ ਹੈਗਾ। ਜਿਨ੍ਹਾਂ ਦਾ ਘਰ ਦਾ ਦੁੱਧ ਆ, ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ। ਆ ਦੇਖੋ, ਆਪਣਾ ਸਬਜ਼ੀ ਦਾ ਜਿਹੜਾ ਗ੍ਰੇਵੀ ਦਾ ਕਲਰ ਆ, ਉਹ ਵੀ ਵਧੀਆ ਹੋ ਗਿਆ। ਦੇਗੀ ਮਿਰਚ ਪਾ ਦਿਓ ਅੱਧਾ ਕੁ ਚਮਚਾ। ਆ ਹੁਣ ਆਪਾਂ ਪਾ ਦਿੱਤਾ ਵਿੱਚ ਪਨੀਰ। ਵਾਧੂ ਆ। ਆਪਣੀ ਘਰ ਦੀ ਕਰੀਮ ਆ, ਜੇ ਤੁਹਾਡੇ ਕੋਲ ਨਹੀਂ ਹੈਗੀ ਤੁਸੀਂ ਬਾਜ਼ਾਰੋਂ ਵੀ ਲਿਆ ਸਕਦੇ ਹੋ। ਤੇ ਹੁਣ ਆਪਾਂ ਨੇ ਰਿੱਝ ਗਈ ਤੇ ਆ ਆਪਾਂ ਜਿਹੜਾ ਫਰਾਈ ਕੀਤਾ ਸੀ ਸਮਾਨ, ਉਹ ਆਪਾਂ ਪਾ ਦਾਂਗੇ। ਇੱਕ ਟਮਾਟਰ ਤੇ ਬਾਕੀ ਆਪਾਂ ਆਹ ਪਾ ਦੇਵਾਂਗੇ। ਆਪਾਂ ਬਣ ਗਿਆ ਆਪਣਾ। ਤੇ ਕਰੀਮ ਜਿਹੜੀ ਆ ਆਪਾਂ ਇਹਨੂੰ ਬੰਦ ਕਰਕੇ ਪਾਵਾਂਗੇ, ਨਹੀਂ ਉਹ ਫਿਰ ਵਿੱਚ ਦੁੱਧ ਜਿਹਾ ਬਣ ਜਾਊਗਾ। ਤੇ ਆਹ ਆਪਣਾ ਧਨੀਆ ਆ, ਤਾਜ਼ਾ ਧਨੀਆ, ਇਹ ਆਪਾਂ ਕੱਟ ਕੇ ਪਾ ਦੇਵਾਂਗੇ ਵੀ ਜਿਹੜਾ ਵੀ ਹੋਰ ਥੋੜਾ ਦੇਖਣ ਨੂੰ ਜਿਹੜੀ ਇਹ ਚੀਜ਼ ਸੋਹਣੀ ਲੱਗੇ। ਆਹ ਆਪਾਂ ਪਾ ਦਿੱਤਾ ਧਨੀਆ।
ਤੇ ਆਪਣੀ ਸਬਜ਼ੀ ਜਿਹੜੀ ਆ ਬਣ ਕੇ ਹੋ ਗਈ ਤਿਆਰ। ਤੇ ਸਾਰੇ ਜਣੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਣਾ ਕੇ ਦੇਖਿਓ ਤੇ ਦੱਸਿਓ ਬਈ ਕਿਵੇਂ ਬਣੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆ ਦੇਖੋ ਜੀ, ਕਿੰਨਾ ਸੋਹਣਾ ਆਪਣਾ ਜਿਹੜਾ ਆ ਟੈਕਸਚਰ ਇਹਦਾ ਆ ਗਿਆ। ਆਪਾਂ ਪਾ ਦੇਵਾਂਗੇ ਉੱਪਰ ਪਨੀਰ। ਪਨੀਰ ਯਾਦ ਰੱਖਿਓ, ਗੈਸ ਕਰਕੇ ਬੰਦ ਤੇ ਫੇਰ ਪਾਉਣੀ ਆਪਾਂ ਜਦੋਂ ਸਰਵ ਕਰਨ ਲੱਗਣਾ। ਬੇਸ਼ੱਕ ਡੋਂਗੇ ਵਿੱਚ ਵੀ ਪਾ ਸਕਦੇ। ਤੇ ਆ ਦੇਖੋ, ਬਿਲਕੁਲ ਰੈਸਟੋਰੈਂਟ ਸਟਾਈਲ ਜਿਹੜੀ ਆ ਆਪਣੀ ਬਣ ਕੇ ਹੋ ਗਈ ਆ ਤਿਆਰ। ਤੇ ਜ਼ਰੂਰ ਬਣਾਇਓ ਤੁਸੀਂ ਵੀ, ਜਾਂ ਗੈਸਟ ਆਉਣ ਤਾਂ ਉਹਨਾਂ ਨੂੰ ਖਵਾਇਓ।
ਚੈਨਲ ਸਬਸਕ੍ਰਾਈਬ ਕਰ ਲਓ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੁਸੀਂ। ਇਹਦਾ ਦੇਖਦੇ ਹਾਂ ਟੇਸਟ, ਆਪਾਂ ਮੰਮੀ ਨੂੰ ਫੜਾ ਖਵਾਉਂਦੇ ਹਾਂ। ਲੈ।
ਬਹੁਤ ਸਵਾਦ ਬਣੀ, ਮੂੰਹ ਨਹੀਂ ਲਾਤੀ।